ਪੈਂਦਾ ਪਰਮੇਸ਼ਰ ਦਾ। ਹੁਣ ਬਾਹਲਾ ਵੱਡਾ ਕੰਮ ਨਹੀਂ, ਬਹਿ ਕੇ ਆਪਾਂ ਆਪਣੇ ਕਮਰੇ ਦੇ ਵਿੱਚ ਪਰਮੇਸ਼ਰ ਦਾ ਧੰਨਵਾਦ ਕਰਾਂਗੇ ਤੇ ਖੁਦਾਵੰਦ ਸਾਡੀ ਦੁਆ ਨੂੰ ਜ਼ਰੂਰ ਸੁਣੂਗਾ। ਮੇਰੇ ਭੈਣ ਭਾਈਓ, ਖੁਦਾਵੰਦ ਦੁਆ ਨੂੰ ਸੁਣਦਾ। ਕਿਸੇ ਪ੍ਰਕਾਰ ਦੀ ਵੀ ਤੁਸੀਂ ਦੁਆ ਕੀਤੀ ਆ ਜਾਂ ਕਰਦੇ ਆ, ਭਾਵੇਂ ਤੁਸੀਂ ਆਪਣੇ ਆਂਸੂਆਂ ਨੂੰ ਬਹਾ ਕੇ ਕਰਦੇ ਆ, ਪਰ ਮੈਂ ਤੁਹਾਨੂੰ ਵਾਅਦਾ ਕਰਦਾ ਅੱਜ ਜੇ ਤੁਸੀਂ ਪ੍ਰਾਰਥਨਾ ਦਿਲ ਲਾ ਕੇ ਦਿਲ ਤੋਂ ਕਰਦੇ ਆ ਤੇ ਕਦੀ ਵੀ ਖੁਦਾਵੰਦ ਇਹ ਪ੍ਰਾਰਥਨਾ ਇਦਾਂ ਨਹੀਂ ਹੋ ਸਕਦੀ ਵੀ ਨਾ ਸੁਣੇ, ਸੁਣੂਗਾ ਜ਼ਰੂਰ, ਉਹਦਾ ਉੱਤਰ ਵੀ ਦਊਗਾ। ਜਿਸ ਕੰਮ ਲਈ ਤੁਸੀਂ ਪ੍ਰਾਰਥਨਾ ਕੀਤੀ ਹੋਊਗੀ ਉਹਨੂੰ ਚੰਗਾ ਵੀ ਕਰੂਗਾ। ਹਾਲੇਲੂਇਆ। ਇਹ ਖੁਦਾ ਦਾ ਵਾਅਦਾ। ਅਸੀਂ ਖੁਦਾ ਦੇ ਕਲਾਮ ਦੇ ਵਿੱਚੋਂ ਵੀ ਸਿੱਖਾਂਗੇ, ਖੁਦਾ ਦੇ ਅੱਗੇ ਪ੍ਰਾਰਥਨਾ ਕੀਤੀ ਹੋਈ ਕਦੀ ਵਿਅਰਥ ਨਹੀਂ ਜਾਂਦੀ। ਜਿਸ ਤਰ੍ਹਾਂ ਕਹਿੰਦਾ ਜਿਹੜੀ ਵਰਖਾ ਆ ਜਦੋਂ ਅਸਮਾਨ ਤੋਂ ਪੈਂਦੀ ਆ ਉਹ ਕਦੀ ਵੀ ਉਦਾਂ ਨਹੀਂ ਮੁੜਦੀ। ਕੀ ਲੈ ਕੇ ਮੁੜ ਜਾਂਦੀ ਆ ਉਹ? ਧਰਤੀ ਤੇ ਕੀ ਕਰਕੇ ਜਾਂਦੀ ਆ ਉਹ? ਸਿੰਜ ਕੇ ਜਾਂਦੀ ਆ। ਜਦੋਂ ਵਰਖਾ ਉਦਾਂ ਨਹੀਂ ਮੁੜਦੀ, ਜਿਹੜਾ ਪਰਮੇਸ਼ਰ ਦਾ ਵਚਨ ਆ, ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕੀਤੀ ਹੋਈ ਕਦੀ ਤੁਹਾਡੀ ਵਿਅਰਥ ਨਹੀਂ ਜਾਊਗੀ। ਪਰ ਉਹ ਕੀਤੀ ਸੱਚੇ ਦਿਲ ਨਾਲ ਹੋਣੀ ਚਾਹੀਦੀ ਹੈ, ਦਿਲ ਤੋਂ ਹੋਣੀ ਚਾਹੀਦੀ ਆ, ਆਪਣੇ ਅੰਦਰੋਂ ਕੁੜੱਤਣ ਦੀ ਜੜ ਕੱਢ ਕੇ ਕੀਤੀ ਹੋਣੀ ਚਾਹੀਦੀ ਆ। ਫੇਰ ਖੁਦਾਵੰਦ ਸਾਡੀਆਂ ਦੁਆਵਾਂ ਨੂੰ ਸੁਣਦਾ। ਜੇ ਕਿਸੇ ਦੇ ਅੰਦਰ ਪਾਪ ਆ, ਮੈਲ ਆ ਕਿਸੇ ਦੇ ਪ੍ਰਤੀ, ਜੇ ਅਸੀਂ ਉਹ ਅੰਦਰ ਰੱਖ ਕੇ ਪ੍ਰਾਰਥਨਾ ਕਰਦੇ ਤੇ ਕਦੀ ਵੀ ਸੁਣੀ ਨਹੀਂ ਜਾਣੀ। ਅਸੀਂ ਪੜਾਂਗੇ ਖੁਦਾ ਦੇ ਕਲਾਮ ਦੇ ਵਿੱਚੋਂ ਜ਼ਬੂਰ ਇੱਕ ਸੌ ਇਕਤਾਲੀ ਦੀ ਇੱਕ ਆਇਤ ਪੜ੍ਹ ਦਿਓ। ਅਸੀਂ ਪ੍ਰਾਰਥਨਾ ਬਾਰੇ ਸਿੱਖਾਂਗੇ ਖੁਦਾ ਦਾ ਕਲਾਮ ਕੀ ਕਹਿੰਦਾ ਹੈ। ਹਾਂਜੀ, ਜ਼ਬੂਰਾਂ ਦੀ ਪੋਥੀ ਉਹਦੀ ਇਕਤਾਲੀ ਆਇਤ, ਇੱਕ ਸੌ ਇਕਤਾਲੀ ਦੀ ਇੱਕ ਆਇਤ।
ਹੇ ਯਹੋਵਾ, ਮੈਂ ਤੈਨੂੰ ਪੁਕਾਰਿਆ, ਮੇਰੇ ਲਈ ਛੇਤੀ ਕਰ।
ਹਾਂਜੀ, ਕੀ ਕਹਿੰਦਾ? ਮੈਂ ਤੈਨੂੰ ਪੁਕਾਰਿਆ, ਤੂੰ ਮੇਰੇ ਲਈ ਕੀ ਕਰ? ਖੁਦਾਵੰਦ ਕਰਦਾ ਛੇਤੀ ਜਾਂ ਨਹੀਂ ਕਰਦਾ? ਜਦੋਂ ਅਸੀਂ ਸੱਚੇ ਦਿਲ ਨਾਲ ਪੁਕਾਰਦੇ ਹਾਂ ਤੇ ਖੁਦਾਵੰਦ ਸਾਨੂੰ ਕੀ ਕਰਦਾ ਆ? ਜਲਦ ਹੀ ਚੰਗਾ ਕਰਦਾ, ਸਾਡੀ ਪ੍ਰਾਰਥਨਾ ਨੂੰ ਜਲਦ ਹੀ ਸੁਣਦਾ। ਹਾਂਜੀ,
ਜਦ ਮੈਂ ਤੈਨੂੰ ਪੁਕਾਰਾਂ ਤਾਂ ਮੇਰੀ ਆਵਾਜ਼ ਤੇ ਕੰਨ ਲਾ।
ਹਾਂਜੀ, ਕਹਿੰਦਾ ਜਦ ਮੈਂ ਤੈਨੂੰ ਪੁਕਾਰਾਂ ਤਾਂ ਮੇਰੀ ਆਵਾਜ਼ ਤੇ ਕੀ ਲਾ? ਕੰਨ ਲਾ। ਹਾਂਜੀ,
ਮੇਰੀ ਪ੍ਰਾਰਥਨਾ ਤੇਰੇ ਹਜ਼ੂਰ ਸੁਗੰਧੀ ਵਾਂਗ ਠਹਿਰੇ।
ਕਿੱਦਾਂ ਠਹਿਰੇ? ਸੁਗੰਧੀ ਵਾਂਗ। ਜਦੋਂ ਆਪਾਂ ਸੈਂਟ ਲਾਉਂਦੇ ਆ, ਜਦੋਂ ਇੱਥੇ ਚਰਚ ਦੇ ਵਿੱਚ ਵੀ ਐਂਟਰ ਕਰਦੇ ਆ, ਕਿੱਦਾਂ ਮਹਿਕ ਆਉਂਦਾ ਸਾਰਿਆਂ ਨੂੰ? ਹਾਂਜੀ, ਤੇ ਪ੍ਰਾਰਥਨਾ ਕਿੱਦਾਂ ਪਹੁੰਚਣੀ ਚਾਹੀਦੀ ਹੈ? ਕਹਿੰਦਾ ਸੁਗੰਧੀ ਵਾਂਗ ਪਹੁੰਚਣੀ। ਕਹਿੰਦਾ ਜਿਹੜੀ ਮੈਂ ਪ੍ਰਾਰਥਨਾ ਕਰਾਂ ਤੇਰੇ ਹਜ਼ੂਰ ਦੇ ਵਿੱਚ ਸੁਗੰਧੀ ਵਾਂਗੂ ਪਹੁੰਚੇ, ਮਹਿਕ ਵਾਂਗੂ ਪਹੁੰਚੇ। ਪਿਛਲੇ ਸਮਿਆਂ ਦੇ ਵਿੱਚ ਜਦੋਂ ਮੂਸਾ ਦੇ ਟਾਈਮ ਦੇ ਵਿੱਚ ਬਲੀ ਚੜਾਈ ਜਾਂਦੀ ਸੀਗੀ, ਸਵੇਰੇ ਤੇ ਸ਼ਾਮ ਦੀ ਬਲੀ ਚੜਾਈ ਜਾਂਦੀ ਸੀਗੀ ਤੇ ਇੱਕ ਸਾਲ ਦੇ ਬਛੜੇ ਦੀ ਬਲੀ ਚੜਾਈ ਜਾਂਦੀ ਸੀ। ਇੱਥੇ ਕੀ ਆ? ਕਹਿੰਦਾ ਖੁਦਾ ਦਾ ਕਲਾਮ ਕਹਿੰਦਾ ਸੁਗੰਧੀ ਵਾਂਗ ਕੀ ਕਹਿੰਦੇ ਮੇਰੀ ਪ੍ਰਾਰਥਨਾ ਪਹੁੰਚਣੀ ਚਾਹੀਦੀ। ਹਾਂਜੀ।
ਅਤੇ ਮੇਰੇ ਹੱਥਾਂ ਦਾ ਉਠਾਉਣਾ ਸੰਝ ਦੀ ਭੇਂਟ ਵਰਗਾ ਹੋਵੇ।
ਕਹਿੰਦਾ ਮੇਰੇ ਹੱਥਾਂ ਦਾ ਉਠਾਉਣਾ ਸ਼ਾਮ ਦੀ, ਮੇਰੇ ਵੱਲ ਧਿਆਨ ਦੇਣਾ, ਮੇਰੇ ਹੱਥਾਂ ਦਾ ਉਠਾਉਣਾ ਕਿੱਦਾਂ ਹੋਣਾ ਚਾਹੀਦਾ ਆ? ਤੁਹਾਨੂੰ ਮੈਂ ਦੱਸਿਆ ਦੋ ਟਾਈਮ ਭੇਂਟ ਚੜਾਈ ਜਾਂਦੀ ਸੀ ਮੂਸਾ ਦੇ ਟਾਈਮ। ਮੇਰੇ ਹੱਥਾਂ ਦਾ ਉਠਾਉਣਾ, ਸਭ ਜਣੇ ਹੱਥ ਉਠਾਓ ਖੁਦਾ ਦੇ ਅੱਗੇ। ਭਾਜੀ ਕਲਾਮ ਨੂੰ ਪੜ੍ਹ ਦਿਓ ਨਾਲ ਜਿਹੜਾ ਪੜ੍ਹਿਆ ਆਪਾਂ।
ਮੇਰੀ ਪ੍ਰਾਰਥਨਾ ਤੇਰੇ ਹਜ਼ੂਰ ਸੁਗੰਧੀ ਵਾਂਗ ਠਹਿਰੇ।
ਸਭ ਬੋਲੋ, ਸਭ ਸਭ ਬੋਲੋ, ਮੇਰੀ ਪ੍ਰਾਰਥਨਾ ਤੇਰੇ ਹਜ਼ੂਰ ਸੁਗੰਧੀ ਵਾਂਗੂ ਠਹਿਰੇ। ਹਾਂਜੀ ਭਾਜੀ ਪੜੋ।
ਅਤੇ ਮੇਰੇ ਹੱਥਾਂ ਦਾ ਉਠਾਉਣਾ
ਮੇਰੇ ਹੱਥਾਂ ਦਾ ਉਠਾਉਣਾ,
ਸੰਝ ਦੀ ਭੇਂਟ ਵਰਗਾ ਹੋਵੇ।
ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਭੇਂਟ ਵਰਗਾ ਹੋਵੇ ਮੇਰੇ ਹੱਥਾਂ ਦਾ ਉਠਾਉਣਾ। ਜਦੋਂ ਤੁਸੀਂ ਆਪਣੇ ਹੱਥਾਂ ਨੂੰ ਉਠਾਓਗੇ, ਕਿਹਦੇ ਵਰਗਾ ਹੋਣਾ ਚਾਹੀਦਾ? ਖੁਦਾ ਦਾ ਵਚਨ ਦੱਸਦਾ ਇੰਨੀ ਦੁਆ ਦੇ ਵਿੱਚ ਤੁਹਾਡੇ ਪਾਵਰ ਹੋਣੀ ਚਾਹੀਦੀ ਹੈ। ਸੁਣੂ ਖੁਦਾ ਸੁਣੂਗਾ ਕਦੋਂ? ਜਦੋਂ ਸਾਡਾ ਮਨ ਕੀ ਹੋਊਗਾ? ਪਵਿੱਤਰ ਹੋਊਗਾ। ਸਾਡਾ ਮਨ ਜਦੋਂ ਸ਼ੁੱਧ ਹੋਊਗਾ ਉਦੋਂ ਸੁਣੂਗਾ। ਹਾਂਜੀ।
ਹੇ ਯਹੋਵਾ, ਮੇਰੇ ਮੂੰਹ ਤੇ ਪਹਿਰਾ ਬਿਠਾ।
ਹਾਂ, ਕੀ ਬਿਠਾ? ਮੇਰੇ ਮੂੰਹ ਤੇ ਕੀ ਬਿਠਾ? ਕਿੰਨੀਆਂ ਤਾਂ ਪੜ੍ਹੀਆਂ ਆਪਾਂ? ਹਾਂਜੀ, ਤੀਜੀ ਪੜ੍ਹ ਰਹੇ ਹਾਂ। ਦੋ ਚ ਕੀ ਕਿਹਾ ਖੁਦਾ ਨੇ? ਹਾਂਜੀ, ਇੱਕ ਜਣਾ ਬੋਲੋ। ਕਹਿੰਦਾ ਜਦ ਮੈਂ ਪੁਕਾਰਾਂ ਤਾਂ ਮੇਰੀ ਪ੍ਰਾਰਥਨਾ ਵੱਲ ਕੀ ਲਾ। ਦੂਸਰਾ ਨੰਬਰ, ਮੇਰੀ ਪ੍ਰਾਰਥਨਾ ਸੁਗੰਧੀ ਵਾਂਗੂ ਤੇਰੇ ਹਜ਼ੂਰ। ਹੁਣ ਪਹੁੰਚਣੀ ਕਿੱਦਾਂ? ਲਾ ਤੀਜੀ ਲਾਈਨ ਪੜੋ। ਜੇ ਕੋਈ ਪਹੁੰਚਾਉਣਾ ਚਾਹੁੰਦਾ, ਸਾ- ਸਾਰੇ ਇੱਧਰ ਦੇਖੋ, ਪਹੁੰਚਾਉਣਾ ਚਾਹੁੰਦਾ ਕੋਈ? ਖੁਦਾ ਕੋਲ ਪ੍ਰਾਰਥਨਾ ਪਹੁੰਚਾਉਣਾ ਚਾਹੁੰਦਾ ਕੋਈ? ਕਵੇ ਨਾ ਮੇਰੀ ਸੁਣਦਾ ਨਹੀਂ ਪਰਮੇਸ਼ਰ, ਸੁਣਦਾ ਸਾਰਿਆਂ ਦੀ ਆ। ਪਰ ਲਾਸਟ ਹੈ ਤੀਸਰੀ ਆਇਤ ਪੜ੍ਹਨੀ, ਜਰਾ ਧਿਆਨ ਦੇ ਨਾਲ।
ਹਾਂਜੀ, ਪੜ੍ਹ ਦਿਓ।
ਹੇ ਯਹੋਵਾ, ਮੇਰੇ ਮੂੰਹ ਤੇ ਪਹਿਰਾ ਬਿਠਾ।
ਹਾਂਜੀ। ਹਾਲੇਲੂਇਆ।
ਹਾਲੇਲੂਇਆ।
ਕੀ ਕਹਿੰਦਾ? ਮੇਰੇ ਮੂੰਹ ਤੇ ਕੀ ਬਿਠਾ? ਜੇ ਪਹਿਰਾ ਹੋਊਗਾ ਪਰਮੇਸ਼ਰ ਦਾ ਤੇ ਤਾਂ ਹੀ ਖੁਦਾਵੰਦ ਤੁਹਾਡੀ ਦੁਆ ਸੁਣੂਗਾ। ਹਾਲੇਲੂਇਆ।
ਹਾਲੇਲੂਇਆ।
ਜਦੋਂ ਪਹਿਰਾ ਹੀ ਨਾ ਹੋਇਆ ਤੇ ਦੁਆ ਕਿਹਨੇ ਸੁਣਨੀ ਆ? ਜੇ ਤੁਹਾਡੇ ਬੋਲ ਹੀ ਗੰਦੇ ਹੋਏ, ਤੁਹਾਡੀ ਦੇਖਣ ਹੀ ਗੰਦੀ ਹੋਈ, ਕਿੱਥੋਂ ਸੁਣਨੀ ਆ? ਕਹਿੰਦਾ ਮੇਰੇ ਮੂੰਹ ਤੇ ਕੀ ਠਹਿਰਾ ਦੇ। ਤੇ ਖੁਦਾ ਦਾ ਕਲਾਮ ਤੁਹਾਨੂੰ ਮੈਂ ਪੜਾਉਣਾ। ਕਹਿੰਦਾ ਜਦੋਂ ਤੁਸੀਂ ਦਾਨ ਪ੍ਰਾਰਥਨਾ ਕਰਦੇ ਆ ਖੁਦਾ ਦੇ ਅੱਗੇ ਨਾ, ਇਹ ਜਿਹੜੀ ਆ ਪ੍ਰਾਰਥਨਾ ਧਰਤੀ ਤੇ ਕੀਤੀਆਂ ਜਾਂਦੀਆਂ, ਦਾਨ ਮੇਰੇ ਭੈਣੋ ਭਾਈਓ ਕਿੱਥੇ ਦਿੱਤਾ ਜਾਂਦਾ ਆ? ਧਰਤੀ ਤੇ ਦਿੱਤਾ ਜਾਂਦਾ। ਤੇ ਖੁਦਾ ਦਾ ਕਲਾਮ ਦੱਸਦਾ ਸਵਰਗ ਦੇ ਵਿੱਚ ਪਹੁੰਚ ਜਾਂਦਾ। ਹਾਲੇਲੂਇਆ।
ਹਾਲੇਲੂਇਆ।
ਵਿਸ਼ਵਾਸ ਕਰਦੇ ਆ ਵੀ ਸਵਰਗ ਤੇ ਪਹੁੰਚ ਜਾਂਦਾ। ਮੈਂ ਤੁਹਾਨੂੰ ਪੜਾਉਂਗਾ, ਇਹ ਸਵਰਗ ਤੇ ਪਹੁੰਚਦਾ। ਸਾਡੀ ਦੁਆ ਧਰਤੀ ਤੇ ਕੀਤੀ ਸਵਰਗ ਤੇ ਪਹੁੰਚਦੀ, ਜਿਹੜਾ ਦਾਨ ਕੀਤਾ ਇਹ ਵੀ ਸਵਰਗ ਦੇ ਵਿੱਚ ਪਹੁੰਚਦਾ। ਹਾਲੇਲੂਇਆ। ਕੀ ਕਹਿੰਦਾ? ਮੇਰੇ ਮੂੰਹ ਤੇ ਕਿਹੜਾ ਕੰਮ ਕਰਨਾ ਅੱਜ? ਪਹਿਰਾ ਬਿਠਾਉਣਾ। ਖੁਦਾ ਦਾ ਪਹਿਰਾ ਹੋਣਾ ਚਾਹੀਦਾ, ਸਾਡੇ ਮੂੰਹ ਤੇ ਕੰਟਰੋਲ ਹੋਣਾ ਚਾਹੀਦਾ। ਕਹਿ ਸਕਦੇ ਹਾਂ ਖੁਦਾਵੰਦ ਮੈਂ ਨਹੀਂ ਕਰ ਸਕਦਾ, ਤੂੰ ਸਭ ਕੁਝ। ਖੁਦਾ ਨੂੰ ਕਹੋ ਖੁਦਾਵੰਦ ਤੂੰ ਮੇਰੇ ਤੇ ਪਹਿਰਾ ਬਿਠਾ। ਅਸੀਂ ਕਈ ਵੇਲੇ ਸੋਚਦੇ ਹਾਂ ਦਿਹਾੜੀ ਦੇ ਵਿੱਚ, ਲੈ ਵੀ ਅੱਜ ਨਹੀਂ ਮੈਂ ਬੋਲਣਾ, ਅੱਜ ਮੂੰਹ ਚੋਂ ਗੰਦੀ ਗੱਲ ਨਹੀਂ ਕੱਢਣੀ, ਅੱਜ ਮੈਂ ਕਿਸੇ ਨੂੰ ਗਾਲ ਨਹੀਂ ਕੱਢਣੀ, ਅੱਜ ਆਪਣੀ ਆਪ ਵਡਿਆਈ ਕਰੀ ਜਾਂਦੇ ਹਾਂ। ਮੇਰੇ ਭੈਣੋ ਨਹੀਂ, ਕਿ ਖੁਦਾ ਨੂੰ ਕਹੋ ਵੀ ਤੂੰ ਮੇਰੇ ਮੂੰਹ ਤੇ ਕੀ ਬਿਠਾ। ਜੇ ਖੁਦਾ ਨੂੰ ਕਹੋਗੇ ਤੇ ਖੁਦਾ ਤੁਹਾਡੇ ਬੋਲਾਂ ਨੂੰ, ਜੇ ਤੁਸੀਂ ਗਲਤ ਬੋਲਦੇ ਆ ਤੇ ਉਹਨੂੰ ਪਵਿੱਤਰ ਦੇ ਰੂਪ ਦੇ ਵਿੱਚ ਬਦਲ ਦਊਗਾ, ਤੁਹਾਨੂੰ ਗਲਤ ਬੋਲਣ ਹੀ ਨਹੀਂ ਦਊਗਾ। ਹਾਲੇਲੂਇਆ। ਪਹਿਰਾ ਬਿਠਾਉਣਾ ਖੁਦਾ ਨੂੰ ਕਹਿਣਾ ਆ, ਸਾਡੀ ਜ਼ੁਬਾਨ ਤੇ ਸਾਡੇ ਬੋਲਾਂ ਤੇ ਕੀ ਕਰ? ਪਹਿਰਾ ਬਿਠਾ। ਹਾਂਜੀ
ਮੇਰੇ ਬੁੱਲ੍ਹਾਂ ਤੇ ਬੁੱਲ੍ਹਾਂ ਦੇ ਦਰ ਉੱਤੇ ਰਾਖਾ ਰੱਖ।
ਹਾਂਜੀ, ਕੀ ਰੱਖ? ਹਾਂਜੀ,
ਮੇਰੇ ਦਿਲ ਨੂੰ ਕਿਸੇ ਬੁਰੀ ਗੱਲ ਵੱਲ ਨਾ ਮੋੜ।
ਮੇਰੇ ਦਿਲ ਨੂੰ ਕਿਸੇ ਬੁਰੀ ਗੱਲ ਵੱਲ ਅਸੀਂ ਨਹੀਂ ਹਟ ਸਕਦੇ। ਧਿਆਨ ਦੇਣਾ ਚਾਹੀਦਾ, ਸਾਡਾ ਮਨ ਸਾਡਾ ਦਿਲ ਨਹੀਂ ਹਟ ਸਕਦਾ। ਠਾਉਣ ਵਾਲਾ ਇੱਕ ਬੈਠਾ ਆ, ਉਹਦਾ ਨਾਂ ਕੀ ਆ? ਪ੍ਰਭੂ ਯਿਸੂ ਮਸੀਹ। ਹਾਲੇਲੂਇਆ। ਸਹੀ ਹੋਆ। ਉਹਦਾ ਨਾਂ ਕੀ ਆ? ਪ੍ਰਭੂ ਯਿਸੂ ਮਸੀਹ। ਅਸੀਂ ਨਹੀਂ ਕਰ ਸਕਦੇ। ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਇਨਸਾਨ ਤੋਂ ਅਣਹੋਣਾ ਆ, ਖੁਦਾਵੰਦ ਸਭ ਕੁਝ ਕਰਨ ਦੀ ਕੀ ਰੱਖਦਾ ਆ।
ਸਾਮਰਥ ਰੱਖਦਾ ਪ੍ਰਭੂ, ਸਭ ਕੁਝ ਕਰ ਸਕਦਾ। ਹਾਂਜੀ।
ਭਈ ਮੈਂ ਕੁਕਰੀਆਂ ਕੁਕਰਮੀਆਂ ਦੇ ਸੰਗ ਬੁਰੇ ਕੰਮ ਕਰਨ ਲੱਗ ਪਵਾਂ ਅਤੇ ਮੈਨੂੰ ਉਹਨਾਂ ਦੇ ਸਵਾਦਲੇ ਭੋਜਨ ਤੋਂ ਖਾਣ ਨਾ ਦੇ।
ਹਾਂ, ਮੈਨੂੰ ਉਹਨਾਂ ਦੇ ਸਵਾਦਲੇ ਭੋਜਨ ਤੋਂ ਖਾਣ ਨਾ ਦੇ। ਹਾਂਜੀ।
ਧਰਮੀ ਮੈਨੂੰ ਮਾਰੇ,
ਹਾਲੇਲੂਇਆ। ਖੁਦਾ ਦਾ ਕਲਾਮ ਧਿਆਨ ਨਾਲ ਸੁਣਨਾ। ਕਹਿੰਦਾ ਧਰਮੀ ਮੈਨੂੰ ਮਾਰੇ। ਹਾਂਜੀ।
ਉਹਦੀ ਦਇਆ ਹੈ।
ਹਾਂਜੀ, ਧਿਆਨ ਦੇਣਾ।
ਉਹ ਮੈਨੂੰ
ਇੱਕ ਮਿੰਟ, ਇੱਕ ਮਿੰਟ ਭਾਜੀ। ਕੀ ਕਹਿੰਦਾ ਆ? ਧਰਮੀ ਮੈਨੂੰ ਮਾਰੇ, ਉਹਦੀ ਕੀ ਆ?
ਦਇਆ ਹੈ।
ਕੁਛ ਗੱਲ ਨੂੰ ਸਮਝੇ? ਧਰਮੀ ਮੈਨੂੰ ਮਾਰੇ, ਉਹਦੀ ਨਾਲੇ ਮਾਰੇ ਵੀ ਤੇ ਨਾਲੇ ਦਇਆ ਵੀ ਆ। ਹੋ ਸਕਦਾ? ਹਾਂਜੀ, ਹੋ ਸਕਦਾ, ਰਾਈਟ। ਧਰਮੀ ਮੈਨੂੰ ਮਾਰੇ, ਬੋਲ ਦਿਓ, ਮਾਰਨਾ ਕਿੱਦਾਂ ਆ? ਹਾਂਜੀ, ਦੇਖ ਮੇਰੇ ਹੱਥ 'ਚ ਕੀ ਆ? ਧਰਮੀ ਮੈਨੂੰ ਮਾਰੇ, ਉਹਦੀ ਕੀ ਆ? ਜੇ ਕੋਈ ਕਲਾਮ ਦੇ ਵਿੱਚ ਤੁਹਾਨੂੰ ਸਮਝਾਉਂਦਾ ਆ, ਕੋਈ ਤੁਹਾਨੂੰ ਗੁਨਾਹਾਂ ਤੋਂ ਰੋਕਦਾ ਆ, ਕੋਈ ਤੁਹਾਨੂੰ ਤਾੜਦਾ, ਉਹਦੀ ਕੀ ਆ? ਪਰਮੇਸ਼ਰ ਦੀ ਕੀ ਆ? ਜੇ ਕੋਈ ਤੁਹਾਨੂੰ ਖੁਦਾ ਦਾ ਦਾਸ ਸਮਝਾਉਂਦਾ ਤਾਂ ਤੁਹਾਡੇ ਲਈ ਕੀ ਆ? ਬੋਲ ਦਿਓ। ਅੱਜ ਕੱਲ ਗੁੱਸਾ ਬਹੁਤ ਕਰ ਲੈਂਦੇ ਆ ਵੀ ਸਾਨੂੰ ਕਹਿ ਕਰ ਦਿੱਤਾ। ਖੁਦਾ ਦਾ ਕਲਾਮ ਕੀ ਕਹਿੰਦਾ ਆ? ਉਹਦੀ ਕੀ ਆ? ਇਹ ਤੁਹਾਡੇ ਤੇ ਦਇਆ ਹੋ ਰਹੀ ਹੈ ਜੇ ਕੋਈ ਕਹਿੰਦਾ ਤਾਂ। ਮੈਂ ਤੁਹਾਨੂੰ ਕਈ ਵਾਰੀ ਸਮਝਾਉਂਦਾ ਹੁੰਦਾ, ਕਹਿੰਦੇ ਨਿੰਮ ਕੌੜੀ ਜ਼ਰੂਰ ਆ ਤੇ ਅਸਰ ਉਹਦਾ ਕੌੜੀ ਲੱਗਦੀ ਆ ਨਾ ਪੇਟ ਨੂੰ। ਇੱਕ ਪੱਤਾ ਖਾ ਕੇ ਦੇਖਿਓ ਮਾੜਾ ਜਿਹਾ ਕਿੱਦਾਂ ਲੱਗਦਾ, ਪਰ ਜਦੋਂ ਉਹ ਅੰਦਰ ਚਲ ਜਾਂਦੀ ਹੈ ਤੇ ਸਾਡਾ ਸਾਰਾ ਖੂਨ ਕੀ ਕਰ ਦਿੰਦੀ ਆ? ਸਾਫ਼ ਕਰ ਦਿੰਦੀ ਆ। ਧਰਮੀ ਤੈਨੂੰ ਮਾਰੇ ਤੇ ਉਹਦੀ ਕੀ ਆ? ਹਾਂਜੀ, ਅੱਗੇ ਪੜ੍ਹ ਦਿਓ।
ਉਹ ਮੈਨੂੰ ਦਬਕਾਵੇ,
ਉਹ ਮੈਨੂੰ ਦਬਕਾਵੇ, ਹਾਲੇਲੂਇਆ।
ਉਹ ਸਿਰ ਲਈ ਤੇਲ ਹੈ। ਹਾਲੇਲੂਇਆ।
ਉਹ ਮੈਨੂੰ ਦਬਕਾਵੇ ਤੇ ਮੇਰੇ ਸਿਰ ਲਈ ਕੀ ਆ? ਤੇਲ ਆ। ਤੇਲ ਕਿਹੜਾ ਆ? ਖੁਦਾ ਦਾ ਮਸਹ ਕੀਤਾ ਹੋਇਆ ਤੇਲ, ਖੁਦਾ ਦਾ ਮਸਹ ਆ। ਕਹਿੰਦਾ ਜੇ ਤੈਨੂੰ ਮਾਰਦਾ ਤੇ ਤੈਨੂੰ ਦਬਕਾਉਂਦਾ ਆ ਤੇ ਤੈਨੂੰ ਸਿੱਧੇ ਰਾਹ ਪਾਉਂਦਾ ਆ, ਇਹ ਉਹਦੀ ਦਇਆ ਆ। ਇਹ ਖੁਦਾ ਦੀ ਤੇਰੇ ਲਈ ਕੀ ਆ? ਦਇਆ ਆ। ਹਾਂਜੀ ਭਾਜੀ।
ਮੇਰਾ ਸਿਰ ਉਸ ਤੋਂ ਇਨਕਾਰ ਨਾ ਕਰੇ।
ਮੇਰਾ ਸਰ ਉਸ ਤੋਂ ਇਨਕਾਰ ਨਾ ਕਰੇ।
ਉਹਦੀਆਂ ਬੁਰਾਈਆਂ ਵਿੱਚ ਵੀ ਮੇਰੀ ਪ੍ਰਾਰਥਨਾ ਹੁੰਦੀ ਰਹੇਗੀ।
ਕਹਿੰਦਾ ਮੈਂ ਉਹਨਾਂ ਬੁਰਾਈਆਂ ਵਿੱਚ ਵੀ ਮੇਰੀ ਕੀ ਹੋਵੇਗੀ? ਪ੍ਰਾਰਥਨਾ ਹੁੰਦੀ ਰਹੇਗੀ। ਮੇਰੇ ਭੈਣੋ ਭਾਈਓ, ਜੇ ਤੁਸੀਂ ਪ੍ਰਾਰਥਨਾ, ਤੁਹਾਨੂੰ ਕੋਈ ਦਬਕਾਉਂਦਾ ਵੀ ਆ ਜਾਂ ਤੁਹਾਨੂੰ ਕੋਈ ਡਾਂਟਦਾ ਵੀ ਆ, ਤੇ ਤੁਹਾਡੀ ਕੀ ਨਹੀਂ ਰੁਕਣੀ ਚਾਹੀਦੀ? ਅੱਜ ਕੱਲ੍ਹ ਮਾੜੀ ਜਿਹੀ ਗੱਲ ਕਹਿ ਦੇਵੇ, ਬਾਕੀ ਹੋਰ ਕੰਮ ਕਰਨਾ ਜਾਂ ਨਾ ਕਰਨਾ, ਭਵਨ ਨੂੰ ਕੀ ਕਰ ਦਿਓ? ਛੱਡ ਦਿਓ। ਜੇ ਤੁਸੀਂ ਭਵਨ ਦੇ ਵਿੱਚ ਰਹੋਗੇ ਤੇ ਤਾਂ ਹੀ ਬਣੇ ਰਹੋਗੇ। ਹਾਲੇਲੂਇਆ। ਜੇ ਖੁਦਾ ਦੇ ਕਲਾਮ ਤੇ ਬਣੇ ਰਹੋਗੇ ਤਾਂ ਤਦੇ ਹੀ ਤੁਸੀਂ ਬਣੇ ਰਹਿ ਸਕਦੇ ਆ। ਜਿਹੜੀਆਂ ਦੁਆਵਾਂ ਪ੍ਰਾਰਥਨਾ ਕੀਤੀਆਂ ਕਦੀ ਵੀ ਤੁਹਾਡੀਆਂ ਵਿਅਰਥ। ਜਿੰਨੇ ਜਣੇ ਵਿਸ਼ਵਾਸ ਕਰਦੇ ਅਸੀਂ ਅੱਜ ਕਲਾਮ ਤੋਂ ਵਿੱਚ ਪੜ੍ਹਨਾ, ਕਿੰਨੇ ਜਣੇ ਵਿਸ਼ਵਾਸ ਕਰਦੇ ਆ ਵੀ ਸਾਡੀ ਅਸੀਂ ਜਦੋਂ ਪ੍ਰਾਰਥਨਾ ਕਰਦੇ ਆ ਖੁਦਾਵੰਦ ਸੁਣਦਾ ਆ? ਕਰਦੇ ਆ ਪੱਕਾ? ਆਓ ਅਸੀਂ ਖੁਦਾ ਦੇ ਕਲਾਮ ਦੇ ਵਿੱਚ ਪੜਾਂਗੇ। ਰਸੂਲਾਂ ਦੇ ਕਿਤਾਬ ਉਹਦੀ ਦਸ ਆਇਤ ਦੀ ਇੱਕ ਆਇਤ ਪੜ੍ਹਦੇ ਹਾਂ। ਮੈਂ ਤੁਹਾਨੂੰ ਪੁੱਛਣਾ, ਇੱਕ ਸਵਾਲ ਪੁੱਛਣਾ ਚਾਹੁੰਦਾ ਪੜ੍ਹਨ ਤੋਂ ਪਹਿਲਾਂ। ਮੇਰੇ ਭੈਣੋ ਭਾਈਓ, ਕੋਈ ਏਦਾਂ ਨਹੀਂ ਹੈਗਾ ਵੀ ਮੈਂ ਤੁਹਾਡੇ ਨਾਲ ਸਵਾਲ ਜਵਾਬ, ਮੈਂ ਤਾਂ ਆਪ ਜ਼ੀਰੋ ਆ ਪ੍ਰਭੂ ਦੇ ਵਿੱਚ, ਤੇ ਮੈਨੂੰ ਹੀਰੋ ਵੀ ਉਹੀ ਬਣਾਉਣ ਵਾਲਾ। ਹਾਲੇਲੂਇਆ। ਕੀ ਬਣਾਉਣ ਵਾਲਾ? ਮੈਂ ਤਾਂ ਆਪ ਸਿੱਖਦਾ ਆ, ਪਰ ਜੋ ਮੈਂ ਆਪ ਸਿੱਖਦਾ ਤੇ ਆਪਣੇ ਬੱਚਿਆਂ ਨੂੰ ਵੀ ਕਰਦਾ ਆ, ਸਿਖਾਉਣਾ। ਚਲੋ ਆਪਾਂ ਇੱਕ ਬਚਨ ਦੇ ਵਿੱਚੋਂ ਗੱਲ ਕਰਦੇ ਆ, ਬਚਨ ਦੇ ਅਨੁਸਾਰ ਹੀ ਸਮਝ ਲਓ। ਸਾਡਾ ਚੁਣਾਵ ਪਰਮੇਸ਼ਰ ਦੇ ਵਿੱਚ ਕਦੋਂ ਕੀਤਾ ਗਿਆ? ਇਹ ਨਹੀਂ ਵੀ ਇੱਕ ਤੌਬਾ ਕਰ ਲਈ, ਬਪਤਿਸਮਾ ਲੈ ਲਿਆ, ਇਹ ਅਲੱਗ ਚੀਜ਼ ਹੈ। ਇਹ 'ਚ ਤਾਂ ਹੈਗਾ ਹੀ ਹੈਗਾ, ਪੱਕੇ ਆਪਾਂ ਹੈਗੇ ਹੀ ਆ। ਜਦੋਂ ਬਪਤਿਸਮਾ ਲੈਣਾ ਹੈ, ਤੌਬਾ ਕਰਨੀ, ਬਪਤਿਸਮਾ ਲੈਣਾ ਆ, ਤੇ ਆਪਣਾ ਕਦੋਂ ਕੀਤਾ ਗਿਆ ਆ? ਆਪਾਂ ਨੂੰ ਖੁਦਾ ਨੇ ਵਿੱਚ ਕਦੋਂ ਬਾਣੀ ਆਈ ਆ? ਜਦੋਂ ਆਪਾਂ ਨੂੰ ਸਵੀਕਾਰ ਕਰ ਲਿਆ। ਮੈਂ ਤੁਹਾਨੂੰ ਪਹਿਲੇ ਦੱਸਣਾ ਚਾਹੁੰਦਾ, ਖੁਦਾਵੰਦ ਨੇ ਸਭਨਾਂ ਨਾਲ ਪਿਆਰ ਕੀਤਾ, ਆਦਮ ਨੂੰ ਬਣਾਇਆ, ਆਦਮ ਦੀ ਵੰਸ਼ ਆਪਾਂ ਸਾਰੇ ਆ, ਖੁਦਾਵੰਦ ਆਪਣੇ ਨਾਲ ਪਿਆਰ ਕਰਦਾ। ਦੂਸਰਾ ਨੰਬਰ ਤੇ ਖੁਦਾ ਨੇ ਆਪਣਾ ਚੇਲਾ ਘੱਲਿਆ ਥੋਮਾ ਇੰਡੀਆ ਦੇ ਵਿੱਚ। ਉਹ ਤੋਂ ਵੀ ਆਪਾਂ ਇਹ ਨਾ ਤੁਸੀਂ ਸਮਝੋ ਵੀ ਸੌ ਸਾਲ ਰਾਜ ਅੰਗਰੇਜ਼ਾਂ ਨੇ ਕੀਤਾ, ਅੰਗਰੇਜ਼ਾਂ ਕਰਕੇ ਪ੍ਰਭੂ ਯਿਸੂ ਮਸੀਹ ਆਇਆ। ਨਹੀਂ ਮੇਰੇ ਭੈਣੋ ਭਾਈਓ, ਅੰਗਰੇਜ਼ਾਂ ਨੇ ਤਾਂ ਸੌ ਸਾਲ ਰਾਜ ਕੀਤਾ, ਥੋਮਾ ਤਾਂ ਕਈ ਸਾਲ ਪਹਿਲਾਂ ਇੱਥੇ ਧਰਤੀ ਤੇ, ਸਾਡੇ ਇੰਡੀਆ ਦੀ ਧਰਤੀ ਤੇ ਆ ਗਿਆ। ਉਸ ਤੋਂ ਆਸਤਰ ਦੀ ਆਪਾਂ ਜਦੋਂ ਕਿਤਾਬ ਪੜ੍ਹਦੇ ਹਾਂ, ਉਹਦੇ ਵਿੱਚ ਜਿਹੜਾ ਉਸਦਾ ਰਾਜਾ ਸੀ ਆਸਤਰ ਦੇ, ਸਮੇਂ ਦੇ ਵਿੱਚ ਜਿਹੜਾ ਉੱਥੇ ਦਾ ਰਾਜਾ ਸੀਗਾ, ਉਹ ਵੀ ਹਿੰਦੁਸਤਾਨ ਨਾਲ ਮੇਲ ਜੋਲ ਰੱਖਦਾ ਸੀਗਾ, ਜੋ ਲੱਕੜੀ ਹਿੰਦੁਸਤਾਨ ਦੀ ਵਰਤੀ ਜਾਂਦੀ ਸੀ। ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਪ੍ਰਭੂ ਯਿਸੂ ਮਸੀਹ ਆਇਆ ਤੇ ਸਾਡਾ ਮੇਲ ਕਿਹਨੇ ਕਰਾਇਆ ਪਰਮੇਸ਼ਰ ਨਾਲ, ਤੇ ਕਿੱਥੋਂ ਗੱਲ ਸਟਾਰਟ ਹੋਈ? ਪਰਮੇਸ਼ਰ ਆਪਣਾ ਆਪਣੇ ਮੇਲ ਬਾਰੇ ਕਦੋਂ ਗੱਲ ਹੋਈ? ਹਾਂ, ਯੂਹੰਨਾ ਦੀ ਇੰਜੀਲ 'ਚ ਤਿੰਨ ਦੀ ਸੋਲਾਂ ਦੇ ਵਿੱਚ ਲਿਖਿਆ, ਪਰਮੇਸ਼ਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ। ਜਗਤ ਦੇ ਵਿੱਚ ਆਪਾਂ ਸਾਰੇ ਹੀ ਆ ਗਏ ਹਾਂ, ਕਿਉਂਕਿ ਜਦੋਂ ਖੁਦਾ ਦੇ ਕਲਾਮ ਦੇ ਵਿੱਚ ਪੜ੍ਹਦੇ ਹਾਂ, ਜਦੋਂ ਰਸੂਲ ਪ੍ਰਾ ਜਦੋਂ ਰਸੂਲ ਖੁਦਾ ਦੇ ਘਰ ਦੇ ਵਿੱਚ ਸੀ ਤੇ ਖੁਦਾ ਨੇ ਇੱਕ ਗੱਲ ਕਹੀ, ਕਹਿੰਦਾ ਵੀ ਤੁਸੀਂ ਯਰੂਸ਼ਲਮ ਦੇ ਵਿੱਚੋਂ ਬਾਹਰ। ਉਸ ਤੋਂ ਬਾਅਦ ਉਹਨੇ ਕਿਹਾ ਤੁਸੀਂ ਬੰਨੇ ਤੱਕ ਮੇਰੇ। ਹਾਂਜੀ, ਤੀਸਰਾ ਨੰਬਰ ਦੱਸੋ ਹੁਣ। ਹਾਂਜੀ ਬੇਟਾ, ਤੂੰ ਦੱਸਣਾ ਚਾਹੁੰਦੀ ਸੀ। ਸਾਡਾ ਚੁਣਾਵ ਕਦੋਂ ਹੋਇਆ ਕਿਸੇ ਨੂੰ ਪਤਾ? ਅਸੀਂ ਅਸ਼ੁੱਧ ਤੇ ਸ਼ੁੱਧ ਦਾ ਕਦੋਂ ਫਰਕ ਕੱਢਿਆ ਗਿਆ ਆ, ਕੋਈ ਦੱਸ ਸਕਦਾ? ਪ੍ਰਭੂ ਯਿਸੂ ਮਸੀਹ ਨੇ ਕਿਹਾ, ਕਹਿੰਦਾ ਤੁਸੀਂ ਯਰੂਸ਼ਲਮ ਤੋਂ ਬਾਹਰ ਨਹੀਂ ਜਾਣਾ, ਆਪਣਾ ਚੇਲਿਆਂ ਨੂੰ ਕਹਿੰਦਾ ਤੁਸੀਂ ਦੂਸਰੀਆਂ ਕੌਮਾਂ ਦੇ ਵਿੱਚ ਨਹੀਂ ਜਾਣਾ ਕਹਿੰਦਾ। ਫਿਰ ਬਾਣੀ ਆਈ, ਫਿਰ ਪ੍ਰਭੂ ਨੇ ਕਿਹਾ ਤੁਸੀਂ ਬੰਨੇ ਤੱਕ ਮੇਰੇ ਗਵਾਹ ਠਹਿਰੋ। ਉਸ ਤੋਂ ਬਾਅਦ ਫਿਰ ਦਰਸ਼ਨ ਹੋਇਆ। ਹਾਂਜੀ, ਆਓ ਆਪਾਂ ਪੜ੍ਹਦੇ ਹਾਂ। ਧਿਆਨ ਰੱਖਣਾ, ਹੁਣ ਤੁਸੀਂ ਲਿਖ ਲੈਣਾ ਹੈ।
ਕੈਸਰੀਆ ਵਿੱਚ ਕੁਰਨੇਲਸ ਕਰਕੇ ਇੱਕ ਮਨੁੱਖ ਸੀ, ਜਿਹੜਾ ਇਤਾਲਿਆਨੀ ਨਾਮੇ ਇੱਕ ਪਲਟਨ ਦਾ ਸੂਬੇਦਾਰ ਸੀ।
ਹਾਂਜੀ। ਹਾਂਜੀ।
ਉਹ ਧਰਮੀ ਲੋਕ ਅਤੇ ਆਪਣੇ ਸਾਰੇ ਟੱਬਰ ਸਣੇ ਪਰਮੇਸ਼ਰ ਦਾ
ਕਿੱਦਾਂ ਸੀਗਾ? ਧਰਮੀ ਸੀ ਤੇ ਆਪਣੇ ਸਾਰੇ ਟੱਬਰ ਸਣੇ। ਪੜ੍ਹ ਦਿਓ।
ਉਹ ਧਰਮੀ ਲੋਕ ਅਤੇ ਆਪਣੇ ਸਾਰੇ ਟੱਬਰ ਸਣੇ ਪਰਮੇਸ਼ਰ ਦਾ ਭਉ ਕਰਨ ਵਾਲਾ ਸੀ ਅਤੇ
ਹਾਂਜੀ। ਕੀ ਕਰਨ ਵਾਲਾ ਸੀਗਾ? ਪਰਮੇਸ਼ਰ ਦਾ
ਡਰ ਰੱਖਣ
ਡਰ ਰੱਖਣ ਵਾਲਾ ਸੀਗਾ। ਉਹ ਵਿਸ਼ਵਾਸੀ, ਬੋਲਦੇ ਹੋ, ਉਹ ਵਿਸ਼ਵਾਸੀ ਵਿਸ਼ਵਾਸ ਰੱਖਦਾ ਸੀ। ਹਲੇ ਤੌਬਾ ਨਹੀਂ ਕੀਤੀ ਸੀ, ਬਪਤਿਸਮਾ ਨਹੀਂ ਲਿਆ ਸੀਗਾ। ਹਾਂਜੀ, ਪੜ੍ਹ ਦਿਓ।
ਅਤੇ ਲੋਕਾਂ ਨੂੰ ਬਹੁਤ ਦਾਨ ਦਿੰਦਾ ਅਤੇ ਨਿਤ ਪਰਮੇਸ਼ਰ ਅੱਗੇ ਬੇਨਤੀ ਕਰਦਾ ਸੀ।
ਕੀ ਕਰਦਾ ਸੀਗਾ? ਲੋਕਾਂ ਨੂੰ ਕੀ ਕਰਦਾ ਸੀ? ਦਾਨ ਦਿੰਦਾ ਸੀਗਾ। ਤੇ ਕੀ ਕਰਦਾ ਸੀਗਾ? ਹਾਂਜੀ, ਅਭੀ ਜੀ ਭਾਜੀ ਇੱਕ ਮਿੰਟ ਆਇਓ, ਮੈਂ ਤੁਹਾਨੂੰ ਦੱਸਦਾ।
ਇਹ ਭਾਈ ਲੋਕਾਂ ਨੂੰ ਕੀ ਦਿੰਦਾ ਆ? ਨਿਤ ਕੀ ਕਰਦਾ ਆ? ਕਈ ਵੇਲੇ ਸਾਡੇ ਮਨਾਂ ਦੇ ਵਿੱਚ ਡੌਟ ਰਹਿੰਦਾ ਵੀ ਅਸੀਂ ਪ੍ਰਾਰਥਨਾ ਕਰਦੇ, ਖੁਦਾਵੰਦ ਸਾਡਾ ਉੱਤਰ ਨਹੀਂ ਦਿੰਦਾ। ਅਸੀਂ ਦਾਨ ਦਿੰਦੇ ਆ, ਅਸੀਂ ਆਹ ਦਾਨ ਕਰਦੇ ਆ, ਪਰ ਪਰਮੇਸ਼ਰ ਸਾਡੀ ਨਹੀਂ ਸੁਣਦਾ। ਮੇਰੇ ਭੈਣੋ ਭਾਈਓ, ਇਦਾਂ ਨਹੀਂ। ਖੁਦਾਵੰਦ ਤੁਹਾਡੇ ਪ੍ਰਾਰਥਨਾ ਨੂੰ ਵੀ, ਜਿਹੜਾ ਤੁਸੀਂ ਦਾਨ ਦਿੰਦੇ ਆ, ਜਿਹੜਾ ਕੁਰਨੇਲੀਅਸ ਸੀ, ਖੁਦਾ ਦੇ ਦਾਸਾਂ ਨੂੰ, ਯਹੂਦੀਆਂ ਨੂੰ ਦਾਨ ਦਿੰਦਾ ਹੁੰਦਾ ਸੀਗਾ। ਤੇ ਜਦੋਂ ਦਾਨ ਦਿੰਦਾ ਸੀਗਾ ਤੇ ਫੇਰ ਕੀ ਹੋਇਆ ਬੱਚੋ? ਕੀ ਹੋਇਆ? ਹਾਂਜੀ,
ਉਹਨੇ ਦਿਨ ਦੇ ਤੀਏ ਪਹਿਰ ਦਰਸ਼ਨ ਪਾ ਕੇ ਸਾਫ਼ ਵੇਖਿਆ
ਉਹਨੇ ਤੀਏ ਪਹਿਰ ਦਰਸ਼ਨ ਪਾ ਕੇ ਸਾਫ਼ ਦੇਖਿਆ।
ਭਈ ਪਰਮੇਸ਼ਰ ਦਾ ਇੱਕ ਦੂਤ ਉਹਦੇ ਕੋਲ ਅੰਦਰ ਆਇਆ
ਹਾਂਜੀ, ਪਰਮੇਸ਼ਰ ਦਾ ਦੂਤ ਉਹਦੇ ਕੋਲ ਇੱਕ ਅੰਦਰ ਆਇਆ,
ਅਤੇ ਉਹਨੂੰ ਆਖਿਆ, ਹੇ ਕੁਰਨੇਲਿਅਸ।
ਉਹਨੂੰ ਆਖਿਆ, ਹੇ ਕੁਰਨੇਲੀਅਸ।
ਉਹਨੇ ਉਸ ਵੱਲ ਧਿਆਨ ਕਰਕੇ ਵੇਖਿਆ ਅਤੇ ਡਰ ਕੇ ਕਿਹਾ, ਪ੍ਰਭੂ ਜੀ, ਕੀ ਹੈ?
ਹਾਂਜੀ ਹਾਂਜੀ, ਕਹਿੰਦਾ ਪ੍ਰਭੂ ਜੀ ਕੀ ਹੈ?
ਉਸ ਨੇ ਉਹਨੂੰ ਆਖਿਆ, ਤੇਰੀਆਂ ਪ੍ਰਾਰਥਨਾ ਅਤੇ ਤੇਰੇ ਦਾਨ ਯਾਦਗਿਰੀ ਦੇ ਲਈ ਪਰਮੇਸ਼ਰ ਦੇ ਹਜ਼ੂਰ ਪਹੁੰਚੇ।
ਹਾਂਜੀ, ਹਾਲੇਲੂਇਆ।
ਹਾਲੇਲੂਇਆ।
ਕਿਹਨੇ ਦੱਸਿਆ ਆਣ ਕੇ ਉਹਨੂੰ?
ਪਰਮੇਸ਼ਰ ਦੇ ਦੂਤ ਨੇ।
ਕਿਸੇ ਇਨਸਾਨ ਨੇ ਦੱਸਿਆ? ਤੁਹਾਨੂੰ ਕਿਸੇ ਇਨਸਾਨ ਨੇ ਬਰਕਤ ਦੇਣੀ ਆ? ਤੁਹਾਨੂੰ ਕੋਈ ਇਨਸਾਨ ਕਹੇ ਵੀ ਦਾਨ ਕਰਨਾ ਆ, ਕਿਸੇ ਦੇ ਕਹੇ ਤੇ ਕਰਨਾ ਆ? ਤੁਸੀਂ ਆਪਣੇ ਮਨ ਗੁਪਤ ਦੇ ਵਿੱਚ ਕਰਨਾ। ਤੇ ਜਿਹੜਾ ਗੁਪਤ ਦੇ ਵਿੱਚ ਕੀਤਾ ਆ, ਤੇ ਸਵਰਗ ਦੂਤ ਥੱਲੇ ਉਤਰਿਆ ਆ ਉਹਦੇ ਕੋਲ, ਕਹਿੰਦਾ ਤੇਰੇ ਦਾਨ, ਤੇਰੀਆਂ ਪ੍ਰਾਰਥਨਾ ਕਿੱਥੇ ਪਹੁੰਚ ਗਈਆਂ ਆ? ਕਿੱਥੇ ਪਹੁੰਚ ਗਈਆਂ? ਸਾਡਾ ਦਾਨ ਦਿੱਤਾ ਤੇ ਪ੍ਰਾਰਥਨਾ ਕੀਤੀ, ਕਿਹਦੇ ਕੋਲ ਪਹੁੰਚਦੇ ਆ? ਪਰਮੇਸ਼ਰ ਦੇ ਕੋਲ ਪਹੁੰਚਦੇ ਆ। ਉਹਨੂੰ ਕੋਈ ਚਿੱਠੀ ਦੇਣ ਦੀ ਜ਼ਰੂਰਤ ਨਹੀਂ, ਕੋਈ ਉਹਨੂੰ ਸੰਦੇਸ਼ਾ ਦੇਣ ਦੀ ਜ਼ਰੂਰਤ ਨਹੀਂ। ਜੋ ਤੁਸੀਂ ਧਰਤੀ ਤੇ ਕਰ ਦਿੰਦੇ ਆ, ਉਹ ਸਵਰਗ ਦੇ ਵਿੱਚ ਪਹੁੰਚ ਜਾਂਦਾ। ਹਾਲੇਲੂਇਆ। ਜੇ ਬੁਰਾਈ ਧਰਤੀ ਤੇ ਕਰੂੰਗਾ, ਬੁਰਾਈ ਵੀ ਪਹੁੰਚੂਗੀ। ਜੇ ਤੁਸੀਂ ਦਾਨ ਕਰਦੇ ਆ, ਪ੍ਰਾਰਥਨਾ ਕਰਦੇ ਆ, ਤੇ ਤਾਂ ਵੀ ਸਵਰਗ ਦੇ ਵਿੱਚ ਪਹੁੰਚ ਜਾਊਗਾ। ਹਾਲੇਲੂਇਆ।
ਹਾਲੇਲੂਇਆ।
ਅੱਜ ਜਿੰਨੇ ਵੀ ਮਿਹਨਤ ਕਰਦੇ, ਮੇਰਾ ਧਿਆਨ ਰੱਖਣਾ, ਤੁਸੀਂ ਘਬਰਾਉਣਾ ਨਹੀਂ, ਡਰਨਾ, ਤੁਹਾਡੀ ਭਲਾਈ ਕੀਤੀ ਸਵਰਗ ਵਿੱਚ ਪਹੁੰਚ ਚੁੱਕੀ ਹੈ। ਹਾਲੇਲੂਇਆ। ਅੱਜ ਮੈਂ ਵਿਸ਼ਵਾਸ ਕਰਦਾ, ਜਿੰਨੇ ਵੀ ਜਨ ਆਏ, ਕੋਈ ਖਾਲੀ ਨਹੀਂ ਜਾ ਸਕਦਾ, ਬਰਕਤ ਪਾ ਕੇ ਜਾਊਗਾ।
ਹਾਲੇਲੂਇਆ।
ਅੱਜ ਚੰਗਿਆਈ ਪਾ ਕੇ ਜਾਊਗਾ।
ਡੇਢ ਕਰੋੜ ਦਾ ਟੀਕਾ ਲਾਉਣ ਦੀ ਜ਼ਰੂਰਤ ਨਹੀਂ, ਖੁਦਾਵੰਦ ਉੱਤੇ ਚੰਗਾ ਕਰੂਗਾ। ਹਾਲੇਲੂਇਆ, ਹਾਲੇਲੂਇਆ, ਖੁਦਾਵੰਦ ਆਪਣੇ ਬੱਚਿਆਂ ਨਾਲ ਕੀ ਕਰਦਾ ਆ?
ਹਾਲੇਲੂਇਆ, ਹਾਲੇਲੂਇਆ।
ਪਿਆਰ ਕਰਦਾ, ਤੇ ਉਹ ਜਾਣਦਾ ਮੇਰੇ ਬੱਚਿਆਂ ਨੂੰ ਕਿਹੜੀਆਂ ਚੀਜ਼ਾਂ ਦੀ ਕੀ ਆ ਜ਼ਰੂਰਤ ਆ। ਕਿੱਥੇ ਪਹੁੰਚ ਗਿਆ ਦਾਨ ਕੀਤੇ ਤੇ ਪ੍ਰਾਰਥਨਾ ਕੀਤੀ ਮੇਰੇ ਭੈਣਾਂ ਭਾਈਓ?
ਪਰਮੇਸ਼ਰ ਦੇ ਹਜ਼ੂਰ।
ਜਿੰਨੇ ਬੈਠੇ ਆ, ਤੁਹਾਡੀਆਂ ਵੀ ਪ੍ਰਾਰਥਨਾ ਦੁਆਵਾਂ ਪਹੁੰਚ ਚੁੱਕੀਆਂ ਆ, ਬਸ ਉੱਤਰ ਹੀ ਬਾਕੀ ਆ। ਹਾਲੇਲੂਇਆ, ਟੈਨਸ਼ਨ ਨਹੀਂ ਲੈਣੀ, ਘਬਰਾਉਣਾ ਨਹੀਂ ਕਿਸੇ ਗੱਲ ਤੋਂ।
ਹਾਲੇਲੂਇਆ।
ਹਾਲੇਲੂਇਆ। ਵਿਸ਼ਵਾਸ ਕਰਨਾ, ਜਿਹੜਾ ਵਿਸ਼ਵਾਸ ਦੇ ਵਿੱਚ ਖੜਾ ਆ ਉਹੀ ਪਰਮੇਸ਼ਰ ਦੇ ਨਾਲ ਖੜਾ। ਹਾਲੇਲੂਇਆ। ਹਾਂਜੀ ਭਾਜੀ, ਪੜ੍ਹ ਦਿਓ।
ਉਸਨੇ ਉਹਨੂੰ ਆਖਿਆ, ਤੇਰੀਆਂ ਪ੍ਰਾਰਥਨਾ ਅਤੇ ਤੇਰੇ ਦਾਨ ਯਾਦਗਿਰੀ ਦੇ ਲਈ ਪਰਮੇਸ਼ਰ ਦੇ ਹਜ਼ੂਰ ਪਹੁੰਚੇ।
ਕਿੱਥੇ ਪਹੁੰਚ ਕਿਹਦੇ ਕਰਕੇ? ਯਾਦਗਿਰੀ ਦੇ ਲਈ। ਕਿੱਥੇ ਪਹੁੰਚ ਗਏ ਆ?
ਪਰਮੇਸ਼ਰ ਦੇ ਹਜ਼ੂਰ।
ਮੇਰੇ ਭੈਣੋ ਭਾਈਓ, ਜਦੋਂ ਅਸੀਂ ਕਲਾਮ ਦੇ ਵਿੱਚ ਆਪਾਂ ਅੱਗੇ ਵੀ ਪੜ੍ਹਿਆ, ਜਦੋਂ ਖੁਦਾਵੰਦ ਦੇ ਇੱਕ ਔਰਤ ਨੇ ਪੈਰ ਧੋਤੇ ਆ ਆਪਣੇ ਹੰਝੂਆਂ ਦੇ ਨਾਲ, ਤੇ ਉਹਦੇ ਪੈਰਾਂ ਦੇ ਕੀ ਮਲਿਆ ਆ? ਬੋਲ ਦਿਆ ਕਰੋ। ਇਹ ਜਿਹੜੇ ਮੈਂ ਤੁਹਾਨੂੰ ਸਵਾਲ ਜਵਾਬ ਕਰਨਾ, ਤੁਹਾਨੂੰ ਉਹਦੇ ਚੇਤੇ ਹੋਣਾ ਚਾਹੀਦਾ। ਮੈਂ ਤੁਹਾਨੂੰ ਦੱਸਿਆ ਬੜੇ ਤਰੀਕੇ ਦੇ ਨਾਲ ਕਿੱਦਾਂ ਮਲਿਆ ਉਹਦੇ ਪੈਰਾਂ ਦੇ। ਤੇ ਥੱਲੇ ਲਾਈਨ ਦੇ ਵਿੱਚ ਲਿਖਿਆ, ਕਹਿੰਦਾ ਜਦੋਂ ਵੀ ਇਹ ਵਚਨ ਸੁਣਾਇਆ ਜਾਊਗਾ, ਵਚਨ ਕੀਤਾ ਜਾਊਗਾ, ਜਿਹੜੀ ਭੈਣ ਨੇ ਕੀਤਾ ਸੀ ਉਹਦੀ ਯਾਦਗਾਰੀ ਦੇ ਲਈ ਦੁਬਾਰਾ ਰਿਪੀਟ ਕੀਤਾ ਜਾਊਗਾ। ਹਾਲੇਲੂਇਆ, ਉਹ ਵੀ ਜਿਹੜਾ ਉਹਨੇ ਇੱਕ ਨੇ ਉਹਦੇ ਤੇਲ ਵੀ ਪੈਰਾਂ ਨੂੰ ਮਲਿਆ, ਮੇਰੇ ਭੈਣੋ ਭਾਈ, ਉਹ ਖੁਦਾਵੰਦ ਕਹਿੰਦਾ ਉਹ ਵੀ ਯਾਦ ਆ ਖੁਦਾ ਨੂੰ।
ਹਾਲੇਲੂਇਆ।
ਉਹ ਵੀ ਕਿੱਥੇ ਪਹੁੰਚਿਆ ਆ?